ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਮੌਜੂਦ ਹਾਂ ਨਿਸ਼ਾਂਤ ਕੋਟਕਪੂਰਾ ਮਸ਼ਹੂਰ ਦੁਕਾਨ ਬੀਆਂ ਦੀ ਬਾਈ ਦੀ ਸ਼ਾਪ ਤੇ। ਤੇ ਕਿਸਾਨ ਵੀਰੋ, ਹੁਣ ਸਾਰੇ ਕਿਸਾਨਾਂ ਨੇ ਝੋਨੇ ਲਗਭਗ ਵੱਢ ਲਏ ਆ ਤੇ ਕਿਸਾਨ ਸੋਚ ਰਹੇ ਆ ਵੀ ਆਪਾਂ ਐਤਕੀ ਕਿਹੜੀ ਕਣਕ ਬੀਜੀਏ ਜਿਹਦਾ ਝਾੜ ਵੀ ਵੱਧ ਰਵੇ ਤੇ ਤੂੜੀ ਵੀ ਵੱਧ ਨਿਕਲੇ। ਮੇਰੇ ਕੋਲੋਂ ਕਿਸਾਨ ਭਰਾ ਰਾਸ਼ੀ ਦੀ ਸਰਤਾਜ ਬਾਰੇ ਪੁੱਛ ਰਹੇ ਸੀਗੇ ਬਈ ਇਹ ਇਹ ਜਿਹੜਾ ਬੀਜ ਆ ਇਹ ਕਿਵੇਂ ਆ, ਝਾੜ ਇਹਦਾ ਕਿਵੇਂ ਆ, ਕਦੋਂ ਇਹਦੀ ਬਿਜਾਂਦ ਸ਼ੁਰੂ ਹੁੰਦੀ ਆ। ਆਪਣੇ ਨਾਲ ਆ ਡਾਕਟਰ ਲਖਵਿੰਦਰ ਸਿੰਘ ਸੰਧੂ ਭਰਾ ਆਪਣਾ, ਇਹ ਦੇਣਗੇ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਹਿਬ, ਤੁਹਾਡਾ ਧੰਨਵਾਦ ਤੁਸੀਂ ਸਾਨੂੰ ਬੁਲਾਇਆ ਔਰ ਜਾਣਕਾਰੀ ਲੈਣ ਲਈ। ਕਿਸਾਨ ਦਾ ਇਸ ਸਮੇਂ ਸਾਰੇ ਕਿਸਾਨ ਕਣਕ ਬਿਜਾਈ ਕਰਨ ਚ ਰੁੱਝੇ ਆ, ਕੋਈ ਬੀਜ ਦੀ ਖਰੀਦ ਕਰ ਰਿਹਾ, ਕੋਈ ਖਾਦ ਦੀ ਖਰੀਦ ਕਰ ਰਿਹਾ, ਔਰ ਕਿਸਾਨ ਹਰ ਇੱਕ ਦਾ ਇਹੋ ਹੀ ਮਨਸ਼ਾ ਹੁੰਦਾ ਕਿ ਮੈਨੂੰ ਵਧੀਆ ਬੀਜ ਮਿਲੇ ਔਰ ਮੇਰੀ ਪੈਦਾਵਾਰ ਵਧੀਆ ਆਵੇ। ਸੋ ਕੁਝ ਹਾਈ ਯੀਲਡਿੰਗ ਵੈਰਾਈਟੀ ਆ ਜਿਹੜੀਆਂ ਕਿਸਾਨ ਬੀਜਣਾ ਪਸੰਦ ਕਰ ਰਿਹਾ, ਪਰ ਉਹਨੂੰ ਕਿੰਨੀ ਫਰਟੀਲਾਈਜ਼ਰ ਚਾਹੀਦੀ ਆ ਉਹਦੇ ਵੱਲ ਧਿਆਨ ਨਹੀਂ ਦੇ ਰਿਹਾ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਜਿੰਨੀ ਵੀ ਹਾਈ ਯੀਲਡਿੰਗ ਵੈਰਾਈਟੀਆਂ ਤੁਸੀਂ ਕਣਕ ਦੀਆਂ ਲਾਉਂਦੇ ਹੋ, ਖਾਸ ਕਰ ਫਾਸਫੋਰਸ ਦੀ ਉਹਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਜਿਵੇਂ ਆਪਾਂ ਗੱਲ ਕਰੀਏ ਕਣਕ, ਮੱਕੀ, ਆਲੂ ਤੇ ਭਿੰਡੀ, ਚਾਰ ਫਸਲਾਂ ਇਹ ਮੁੱਖ ਜਿਹੜੀਆਂ ਸਭ ਤੋਂ ਵੱਧ ਫਾਸਫੋਰਸ ਮੰਗਦੀਆਂ। ਤੇ ਹਾਈ ਯੀਲਡਿੰਗ ਵੈਰਾਈਟੀਆਂ ਨੂੰ ਜੇਕਰ ਤੁਸੀਂ ਵਧੀਆ ਪੈਦਾਵਾਰ ਲੈਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਉਹਨੂੰ ਜਿੰਨੀ ਡਾਇਆ ਚਾਹੀਦੀ ਆ, ਘੱਟ ਤੋਂ ਘੱਟ ਪੈਂਹਠ ਤੋਂ ਪਝੱਤਰ ਕਿਲੋ ਦੇ ਆਸੇ-ਪਾਸੇ। ਜੇ ਆਪਾਂ ਵੈਰਾਈਟੀਆਂ ਦੀ ਗੱਲ ਕਰੀਏ, ਇਹਨੂੰ ਡੀਏਪੀ ਇੱਕ ਏਕੜ ਦੀ ਚਾਹੀਦੀ ਆ, ਚਾਹੀਦੀ ਆ ਬਿਜਾਈ ਸਮੇਂ। ਬਹੁਤ ਸਾਰੇ ਕਿਸਾਨ ਪੰਜਾਹ ਕਿਲੋ ਪਹਿਲਾਂ ਪਾਉਂਦੇ ਆ, ਪੱਚੀ ਕਿਲੋ ਬਾਅਦ ਚ ਪਾਉਂਦੇ ਆ। ਤੁਸੀਂ ਐਕਸਪੈਰੀਮੈਂਟ ਜ਼ਰੂਰ ਕਰਿਆ ਕਰੋ, ਜਿਹੜਾ ਪੱਚੀ ਕਿਲੋ ਬਾਅਦ ਚ ਪਾਉਣੇ ਆ ਤੇ ਪੰਜਾਹ ਪਝੱਤਰ ਕਿਲੋ ਪਹਿਲਾਂ ਪਾਉਣੇ ਆ, ਉਹਦੇ ਵਿੱਚ ਈਲਡ ਦੇ ਵਿੱਚ ਕਿੰਨਾ ਡਿਫਰੈਂਸ ਆਉਂਦਾ ਹੈ। ਮੇਰੀ ਬੇਨਤੀ ਹੈ ਕਿ ਜੇ ਤੁਸੀਂ ਕਣਕ ਦਾ ਵਧੀਆ ਝਾੜ ਲੈਣਾ ਤੇ ਜਦੋਂ ਡਰਿਲ ਕਰਦੇ ਹੋ ਬੀਜ, ਉਸ ਸਮੇਂ ਹੀ ਡਾਇਆ ਨਾਲ ਪੋਰੋਗੇ, ਤਣੇ ਦੇ ਨਾਲ ਲੱਗੂਗੀ ਤਾਂ ਪੌਦੇ ਨੇ ਲੈਣੀ ਹੈ। ਜੇ ਤਣੇ ਤੋਂ ਦੂਰ ਆ, ਕਦੇ ਵੀ ਤਣਾ ਜ਼ਮੀਨ ਦੇ ਵਿੱਚੋਂ ਨਿਕਲ ਕੇ ਉੱਪਰ ਨੂੰ ਨਹੀਂ ਆਉਂਦਾ ਤੇ ਉੱਪਰ ਵਾਲਾ ਪਿਆ ਡਾਇਆ ਹਮੇਸ਼ਾ ਕਦੀ ਫਾਸਫੋਰਸ ਹਮੇਸ਼ਾ ਥੱਲੇ ਨਹੀਂ ਜਾਂਦਾ। ਇਸ ਕਰਕੇ ਉਹ ਆਪਣੇ ਦਿਮਾਗ ਨੂੰ ਸੰਤੁਸ਼ਟੀ ਹੁੰਦੀ ਆ ਕਿ ਮੈਂ ਪੱਚੀ ਕਿਲੋ ਉੱਪਰੋਂ ਪਾਤਾ। ਉਹਦੇ ਵਿੱਚ ਜਿਹੜਾ ਨਾਈਟ੍ਰੋਜਨ ਹੁੰਦਾ ਉਹ ਜ਼ਰੂਰ ਆਪਾਂ ਨੂੰ ਅਸਰ ਦਿੰਦਾ, ਪਰ ਉਹ ਫਾਸਫੋਰਸ ਆਪਣੇ ਉਸ ਫਸਲ ਨੂੰ ਨਹੀਂ ਮਿਲਦਾ, ਨੈਕਸਟ ਫਸਲ ਤੇ ਜਾ ਕੇ ਕੰਮ ਕਰਦਾ। ਹੁਣ ਗੱਲ ਕਰਦੇ ਹਾਂ ਕਿ ਸਰਤਾਜ ਕਿਸਾਨ ਲਾਈਕ ਕਿਉਂ ਕਰਦਾ ਹੈ। ਬਹੁਤ ਸਾਰੇ ਕਿਸਾਨ ਇਸ ਸਮੇਂ, ਇਹਦੀ ਖਾਸੀਅਤ ਕੀ ਆ, ਇਹ ਸਭ ਤੋਂ ਵੱਧ ਹੀਟ ਟੋਲਰੈਂਟ ਪ੍ਰੋਡਕਟ ਆ। ਕਿਸਾਨ ਦੋ ਤਰ੍ਹਾਂ ਦੀ, ਕਿਸਾਨ ਵੀਰੋ ਨੋਟ ਕਰਿਓ, ਦੋ ਤਰ੍ਹਾਂ ਦੀ ਹੀਟ ਆਉਂਦੀ ਆ। ਇੱਕ ਜਨਵਰੀ ਮਿਡ ਦੇ ਵਿੱਚ ਪਿਛਲੇ ਸਾਲ ਕਾਫੀ ਗਰਮੀ ਆ ਗਈ ਸੀ, ਇੱਕ ਜਨਵਰੀ ਨਹੀਂ ਮਾਰਚ ਦੇ ਲਾਗੇ ਜਾ ਕੇ ਹੀਟ ਆਉਂਦੀ ਆ। ਐਡਵਾਂਸ ਹੀਟ ਜਿਹੜੀ ਹੈਗੀ ਆ ਉਹ ਕਿਸਾਨ ਬਹੁਤ ਸਾਰੀਆਂ ਵੈਰਾਈਟੀਆਂ ਸਹਿਣ ਕਰ ਲੈਂਦੀਆਂ। ਜਿਹੜੀ ਲੇਟ ਹੀਟ ਆ, ਪੱਕਣ ਸਮੇਂ ਜਿਹੜੀ ਆਉਂਦੀ ਆ, ਉਸ ਹੀਟ ਟੋਲਰੈਂਟ ਇੰਡਸਟਰੀ ਦਾ ਸਭ ਤੋਂ ਬਿਹਤਰੀਨ ਪ੍ਰੋਡਕਟ ਆ। ਜੇ ਉਸ ਸਮੇਂ ਹੀਟ ਆ ਜੇ, ਪਿਛਲੇ ਸਾਲ ਨਹੀਂ ਆਈ, ਕੋਈ ਵੀ ਕਿਸਾਨ ਨੇ ਕਣਕ ਬੀਜੀ ਆ, ਸਾਰੀਆਂ ਕਣਕਾਂ ਕਿਸਾਨ ਦੇ ਬਹੁਤ ਵਧੀਆ ਹੋਈ ਆ। ਜੇਕਰ ਪੱਕਣ ਸਮੇਂ ਹੀਟ ਜਿਸ ਸਾਲ ਆਊਗੀ, ਉਸ ਸਾਲ ਸਰਤਾਜ ਦਾ ਈਲਡ ਦਾ ਜਿਹੜਾ ਅੰਤਰ, ਝਾੜ ਦਾ ਅੰਤਰ ਲਗਭਗ ਦੋ ਤੋਂ ਲੈ ਕੇ ਤਿੰਨ ਕੁਆਂਟਲ ਪ੍ਰਤੀ ਕਿੱਲੇ ਦਾ ਰਹੂਗਾ, ਕਿਉਂਕਿ ਇੰਡਸਟਰੀ ਦਾ ਇੱਕੋ ਇੱਕ ਹੀਟ ਟੋਲਰੈਂਟ ਪ੍ਰੋਡਕਟ ਆ। ਇਹਦਾ ਦਾਣਾ ਚਿਪਦਾ ਨਹੀਂ, ਗਰਮੀ ਜਿੰਨੀ ਮਰਜ਼ੀ ਪੈ ਜੇ ਇਹਦਾ ਦਾਣਾ ਚਿਪਦਾ ਨਹੀਂ, ਇਸੇ ਕਰਕੇ ਹੀਟ ਟੋਲਰੈਂਟ ਪ੍ਰੋਡਕਟ ਆ। ਔਰ ਦੂਸਰਾ ਗ੍ਰੇਨ weight multi ਫਲੋਰਟ ਪ੍ਰੋਡਕਟ ਆ ਇਹ। ਇੱਕ ਗੱਲ ਕਰੀਏ ਟੋਟਲ ਤੇਈ, ਇੱਕ ਬੱਲੀ ਦੇ ਵਿੱਚ ਤੇਈ ਮੱਖੀਆਂ ਆਉਂਦੀਆਂ ਦੇ। ਇੱਕ ਮੱਖੀ ਸਟਾਰਟ ਜਿਹੜੀ ਕਰਦੀ ਆ ਪੰਜ ਦਾਣਿਆਂ ਤੋਂ ਕਰਦੀ ਆ, ਥੱਲੇ ਵਾਲੀ ਜ਼ੀਰੋ ਇਨੀਸ਼ੀਅਲ ਸਟੇਜ ਤੋਂ ਜੋ ਸਟਾਰਟ ਹੁੰਦੀ ਆ, ਲਾਸਟ ਵਾਲੀ ਤਿੰਨ ਦਾਣਿਆਂ ਤੇ ਕਲੋਜ਼ ਹੁੰਦੀ ਆ। ਜੇ ਓਵਰਆਲ ਇੱਕ ਬੱਲੀ ਦਾ ਆਪਾਂ ਡਾਟਾ ਲੈਂਦੇ ਆ ਤੇ ਤਿੰਨ ਪੁਆਇੰਟ ਪੰਝੱਤਰ ਐਵਰੇਜ ਦਾਣੇ ਆਉਂਦੇ ਆ। ਇੱਕ ਹਜ਼ਾਰ ਦਾਣੇ ਦਾ ਅੜਤਾਲੀ ਗ੍ਰਾਮ weight ਆ, ਸਭ ਤੋਂ ਵੱਧ ਗ੍ਰੇਨ weight ਇਸ ਪ੍ਰੋਡਕਟ ਦਾ ਹੈ ਰਾਸ਼ੀ ਸਰਤਾਜ ਦਾ। ਇਸ ਕਰਕੇ ਜੇਕਰ ਕਿਸਾਨ ਨੇ ਸਰਤਾਜ ਬੀਜਣੀ ਆ, ਮੇਰੀ ਇੱਕ ਹੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਰਤਾਜ ਨੂੰ ਅਲੱਗ ਤੋਲਣਾ ਹੈ। ਜੇਕਰ ਤੁਸੀਂ ਕੰਬਾਈਨ ਦੇ ਟਾਪੇ ਨਾਲ ਜਾਂ ਟਰਾਲੀ ਦੇ ਟਾਪੇ ਨਾਲ ਤੋਲੋਗੇ, ਤੁਹਾਨੂੰ ਲੱਗੂਗਾ ਇੱਕੋ ਜਿੰਨੀ ਈਲਡ ਆ। ਜੇਕਰ ਤੁਸੀਂ ਇਹਨੂੰ ਅਲੱਗ ਤੋਲ ਲਿਆ, ਪੀਪੇ ਉੱਪਰ ਫੱਟੀ ਮਾਰ ਕੇ ਜਾਂ weight ਅਲੱਗ ਕਰਾ ਲਿਆ, ਫਿਰ ਤੁਸੀਂ ਕਦੇ ਵੀ ਇਸ ਬੀਜ ਨੂੰ ਛੱਡੋਗੇ ਨਹੀਂ, ਹਰ ਵਾਰ ਇਸ ਸਰਤਾਜ ਨੂੰ ਲਾਓਗੇ, ਕਿਉਂਕਿ ਇਹਦਾ ਗ੍ਰੇਨ weight ਇੱਕ ਹਜ਼ਾਰ ਦਾਣੇ ਦਾ ਅੜਤਾਲੀ ਗ੍ਰਾਮ ਹੈ। ਇਸ ਕਰਕੇ ਕਿਸਾਨ ਜਿੰਨੇ ਵੀ ਲਾਈ ਆ, ਜਿੰਨੇ ਤੋਲ ਲਈ ਆ, ਸਾਡਾ ਨਾਅਰਾ ਹੈ ਇਸ ਕੰਪਨੀ ਦਾ ਕਿ ਜੇਕਰ ਤੋਲੇਗਾ ਤਾਂ ਹੀ ਬੋਲੇਗਾ। ਜੇ ਤੂੰ ਟਰਾਲੀ ਦੇ ਟਾਪੇ ਤੇ, ਕੰਬਾਈਨ ਦੇ ਟਾਪੇ ਤੇ ਤੋਲੇਗਾ ਤਾਂ ਤੈਨੂੰ ਮਜ਼ਾ ਨਹੀਂ ਆਏਗਾ, ਫਿਰ ਤੂੰ ਕਹੇਂਗਾ ਵੀ ਵੇਖਣ ਵਰਗੀ ਉਵੇਂ ਦੀ ਆ। ਸਭ ਤੋਂ ਵੱਡੀ ਗੱਲ, ਜਦੋਂ ਤੁਸੀਂ ਬੱਲੀ ਨੂੰ ਫੜੋਗੇ, ਖੇਤ 'ਚ ਜਾਓਗੇ, ਬਿਲਕੁਲ ਨਾਲ ਕੰਪੈਕਟ ਬੱਲੀ ਆਂਦੀ, ਬਿਲਕੁਲ ਠੋਕ ਠੋਕ ਕੇ ਪੰਜ ਪੰਜ ਤੁਹਾਨੂੰ ਦਾਣੇ ਦਿਸਣਗੇ ਇੱਕ ਉਹਦੇ ਵਿੱਚ, ਸਪਾਈਕਲੈਟ ਦੇ ਵਿੱਚ। ਜਦੋਂ ਤੁਸੀਂ ਇਹਦਾ ਡਾਟਾ ਲਓਗੇ, ਹਾਈ ਯੀਲਡਿੰਗ ਵੈਰਾਈਟੀ ਹੋਣ ਕਰਕੇ ਕਿਸਾਨ ਨੂੰ ਪਿਛਲੇ ਸਾਲ ਜਿੰਨੇ ਵੀ ਲਾਈ ਆ, ਜੇ ਕਿਸੇ ਨੇ ਦੋ ਕਿੱਲੇ ਲਾਈ ਆ, ਕਿਸੇ ਨੇ ਕਿੱਲਾ ਲਾਈ ਆ, ਜਿੰਨੇ ਅਲੱਗ ਤੋਲ ਲਿਆ ਉਹ ਇਸ ਵਾਰ ਬੋਲ ਬੋਲ ਕੇ ਕਹਿ ਰਿਹਾ, ਜਿੰਨੇ ਇਕੱਠੀ ਵੱਢ ਲਈ ਆ ਉਹਦੇ ਵਾਸਤੇ ਨਾਰਮਲ ਹੀ ਆ। ਲਾਸਟ ਬੇਨਤੀ, ਹਾਈ ਯੀਲਡ ਪ੍ਰੋਡਕਟ ਦੇ ਹੋਣ ਦੇ ਨਾਲ ਨਾਲ ਇੱਕ ਫਾਸਫੋਰਸ ਪੈਂਹਠ ਤੋਂ ਪਝੱਤਰ ਕਿਲੋ ਡੀਏਪੀ ਚਾਹੀਦੀ ਇਹਨੂੰ, ਔਰ ਦੂਸਰਾ ਯੂਰੀਆ ਦੋ ਬੈਗ ਹੀ ਪਹਿਲੇ ਦੋ ਪਾਣੀਆਂ ਤੁਸੀਂ ਦੇਣਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਇਸ ਦੀ ਬਿਜਾਈ ਸਹੀ ਬੀਜ ਦੀ ਮਾਤਰਾ ਤੇ ਸਮੇਂ ਤੇ ਸਹੀ ਢੁਕਵਾਂ ਸਮਾਂ ਕਣਕ ਦਾ, ਜਿਹੜੀ ਵੀ ਤੁਸੀਂ ਬੀਜ ਹਾਈ ਯੀਲਡਿੰਗ ਵੈਰਾਈਟੀ ਬੀਜ ਰਹੇ ਹੋ, ਪੰਜ ਨਵੰਬਰ ਤੋਂ ਲੈ ਕੇ ਪੰਦਰਾਂ ਨਵੰਬਰ ਦਾ ਸਭ ਤੋਂ ਆਈਡੀਅਲ ਪੀਰੀਅਡ ਆ ਕਣਕ ਦਾ। ਇਸ ਤੋਂ ਉੱਪਰ ਤੇ ਇਸ ਤੋਂ ਪਹਿਲਾਂ ਕਈ ਵਾਰੀ ਕਿਸਾਨ ਸ਼ੁਰੂਆਤ ਕਰਦੇ ਆ, ਸਾਰੇ ਕਿਸਾਨ ਇਸ ਵਿੰਡੋ ਵਿੱਚ ਨਹੀਂ ਬੀਜ ਸਕਦੇ, ਪਰ ਸਹੀ ਆਈਡੀਅਲ ਇਹ ਵਿੰਡੋ ਆ। ਇਸ ਵਿੰਡੋ ਵਿੱਚ ਜਿਹੜੀ ਵੀ ਕਣਕ ਲੱਗਦੀ ਹੈ ਕਿਸਾਨ ਨੂੰ ਪੈਦਾਵਾਰ ਕੋਈ ਵੀ ਬੀਜ ਲਾਉਂਦਾ ਵਧੀਆ ਆਉਂਦਾ। ਪਰ ਜੇ ਕੰਪੈਰੀਜ਼ਨ ਇਹ ਕਰਨੀ ਆ, ਦੁਨੀਆ ਦੀ ਕਿਸੇ ਵੀ ਵੈਰਾਈਟੀ ਦੇ ਨਾਲ ਇਸ ਦੀ ਬਿਜਾਈ ਕਰਕੇ ਡਾਟਾ ਲੈਣਾ ਹੈ। ਡਾਟਾ ਲਓਗੇ, ਤੋਲੋਗੇ ਤੇ ਬੋਲੋਗੇ। ਹੋਰ ਕੁਝ ਸਾਹਿਬ?
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕਿਸਾਨ ਵੀਰੋ, ਨੰਬਰ ਡਾਕਟਰ ਸਾਹਿਬ ਦਾ ਸਕਰੀਨ ਤੇ ਚੱਲ ਰਿਹਾ, ਜੇ ਕੁਝ ਹੋਰ ਵੀ ਜਾਣਕਾਰੀ ਲੈਣੀ ਹੈ ਤਾਂ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਠੀਕ ਹੈ ਸਰ, ਧੰਨਵਾਦ ਜੀ।
ਧੰਨਵਾਦ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।